ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਸੈਮੀ ਪਟਿਆਲਾ ਸ਼ਾਹੀ ਪੱਗ, ਜਿਸ ਦੀ ਲੈਂਥ ਹੈਗੀ ਹੈ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਪੂਣੀ ਦੇ ਜਿਹੜੇ ਦੋਨੇ ਪੱਲੇ ਹੋਣ ਉਹ ਇਕੱਠੇ ਕਰ ਲੈਣੇ ਹਨ। ਇਕੱਠੇ ਕਰਨ ਤੋਂ ਬਾਅਦ ਇੱਕ ਉਸ ਪੱਲੇ ਨੂੰ ਜਿਹੜਾ ਹਲਕਾ ਅੰਦਰ ਨੂੰ ਫੋਲਡ ਕਰਕੇ ਉਸ ਪੱਲੇ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਸੈੱਟ ਕਰ ਲੈਣਾ ਹੈ। ਉਹਨੂੰ ਚੰਗੀ ਤਰ੍ਹਾਂ ਉਸਨੂੰ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਫੋਲਡ ਕਰਕੇ ਉਸ ਲੜ ਨੂੰ ਉੱਤੋਂ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਮੋਟਾ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਮੋਟਾ ਕਰਕੇ ਤੇ ਉਸਨੂੰ ਜਿਹੜਾ ਉੱਤੋਂ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰਕੇ ਜਿਹੜਾ ਤੁਸੀਂ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੁਸੀਂ ਨੇ ਜਿੱਥੋਂ ਤੁਸੀਂ ਨੇ ਪਹਿਲਾ ਲੜ ਲਗਾਇਆ ਸੀ ਉੱਥੋਂ ਇਸ ਲੜ ਨੂੰ ਲਿਆ ਕੇ ਲੜ ਨੂੰ ਜਿਹੜਾ ਇੱਕ ਵਾਰ ਦੱਬ ਲੈਣਾ, ਚੰਗੀ ਤਰ੍ਹਾਂ ਉਤਲਾ ਜਿਹੜਾ ਪੇਜ ਆ ਉਹਦੇ ਨੇ ਬਣਾ ਲੈਣਾ ਹੈ। ਇੱਕ ਵਾਰ ਤੁਸੀਂ ਨੇ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਫੋਲਡ ਕਰਕੇ ਤੇ ਇੱਕ ਵਾਰ ਤਾਹਾਂ ਤੋਂ ਫਿਰ ਇਸ ਤੋਂ ਉਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਹਲਕਾ ਜਿਹੜਾ ਤੁਸੀਂ ਨੇ ਤਾਹਾਂ ਤੋਂ ਉਸ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਉਸ ਦੇ ਵਿੱਚ ਜਿਹੜਾ ਬਾਜ ਆ ਉਹ ਤੁਸੀਂ ਫੇਰ ਲੈਣਾ ਹੈ। ਤੁਸੀਂ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ। ਪ੍ਰੋਪਰ ਜਿਹੜੀ ਤੁਸੀਂ ਨੇ ਸਫਾਈ ਕਰਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਲੜ ਆ ਉਹ ਚੰਗੀ ਤਰ੍ਹਾਂ ਬੈਕ ਤੋਂ ਜਿਹੜਾ ਸਾਫ਼ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਦਾ ਜਿਹੜਾ ਉਤਲਾ ਪੇਚ ਆ ਬਣਾ ਲੈਣਾ ਹੈ। ਉਤਲਾ ਪੇਚ ਬਣਾਉਣ ਤੋਂ ਬਾਅਦ ਇਸ ਲੜ ਨੂੰ ਇੱਕ ਵਾਰ ਨੋਕ ਦੇ ਉੱਪਰੋਂ ਫੋਲਡ ਕਰਕੇ ਇਸ ਲੜ ਨੂੰ ਇੱਕ ਵਾਰ ਉੱਤੋਂ ਫੋਲਡ ਕਰ ਦੇਣਾ ਹੈ। ਉੱਤੋਂ ਫੋਲਡ ਕਰਨ ਤੋਂ ਬਾਅਦ ਹਲਕਾ ਜਿਹਾ ਇਸ ਲੜ ਨੂੰ ਖਿੱਚ ਕੇ ਤਾਹਾਂ ਤੋਂ ਜਿਹੜਾ ਖੋਲ੍ਹ ਕੇ ਇਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਜਿਹਨੇ ਬਾਅਦ ਦੀ ਮਦਦ ਨਾਲ ਇਸ ਲੜ ਦੀ ਜਿਹੜੀ ਸਫਾਈ ਉਹ ਵੀ ਜਿਹੜੀ ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਬਾਅਦ ਦੀ ਮਦਦ ਨਾਲ ਸਾਰੇ ਲੜ ਦੀ ਜਿਹੜੀ ਸਫਾਈ ਆ ਉਹ ਪ੍ਰੋਪਰ ਜਿਹੜੀ ਕਰ ਲੈਣੀ ਹੈ। ਤੇ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਵਲ ਕੱਢ ਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ ਹੈ। ਤੁਸੀਂ ਨੇ ਜਿਹੜਾ ਸਾਰੇ ਲੜਾਂ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੇਮ ਰੱਖਣਾ ਹੈ। ਕਿਸੇ ਲੜ ਦਾ ਜਿਹੜਾ ਤੁਹਾਡਾ ਫਾਸਲਾ ਜਿਹੜਾ ਵੱਧ ਘੱਟ ਨਹੀਂ ਹੋਣਾ ਚਾਹੀਦਾ ਤੇ ਸਾਰੇ ਲੜਾਂ ਦੀ ਜਿਹੜੀ ਮੋਟਾਈ ਆ ਉਹ ਵੀ ਜਿਹੜੀ ਤੁਸੀਂ ਨੇ ਸੇਮ ਰੱਖਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਫੇਰ ਲੈਣਾ ਹੈ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਦਾ ਜਿਹੜਾ ਉਤਲਾ ਪੇਚ ਆ ਉਹ ਬਣਾ ਲੈਣਾ ਹੈ। ਉਤਲਾ ਪੇਚ ਬਣਾਉਣ ਤੋਂ ਬਾਅਦ ਜਿੱਥੋਂ ਤੁਸੀਂ ਨੇ ਤੀਸਰਾ ਲੜ ਜਿਹੜਾ ਫੋਲਡ ਕੀਤਾ ਸੀ, ਉੱਥੋਂ ਹੀ ਜਿਹੜਾ ਇਸ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਉਸਨੂੰ ਜਿਹੜਾ ਉੱਤੋਂ ਦੱਬ ਲੈਣਾ ਹੈ। ਉੱਤੋਂ ਦੱਬਣ ਤੋਂ ਬਾਅਦ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼, ਜਿਹੜਾ ਪ੍ਰੋਪਰ ਜਿਹੜਾ ਸਾਫ਼ ਆ ਉਹ ਕਰ ਲੈਣਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਆ ਹੁਣ ਤੁਸੀਂ ਜਿਹੜਾ ਫੇਰ ਲੈਣਾ ਹੈ। ਬੈਕ ਤੱਕ ਜਿਹੜਾ ਤੁਸੀਂ ਬਾਜ ਦੀ ਮਦਦ ਜਿਹੜੀ ਸਫਾਈ ਉਹ ਕਰਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਉਤਲੇ ਪੇਚਾਂ ਦਾ ਵੀ ਜਿਹੜਾ ਤੁਸੀਂ ਫਾਸਲਾ ਜਿਹੜਾ ਸੇਮ ਰੱਖਣਾ ਹੈ, ਕਿਸੇ ਉਤਲੇ ਪੇਚ ਦਾ ਫਾਸਲਾ ਜਿਹੜਾ ਵੱਧ ਘੱਟ ਨਹੀਂ ਹੋਣਾ ਚਾਹੀਦਾ ਤੇ ਇਸ ਲੜਾਂ ਦੀ ਜਿਹੜੀ ਮੋਟਾਈ ਆ ਉਹ ਵੀ ਜਿਹੜੀ ਤੁਸੀਂ ਨੇ ਸੇਮ ਰੱਖਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਅੰਦਰਲਾ ਪੱਲਾ ਉਸਨੂੰ ਹਲਕਾ ਥੱਲੇ ਖੋਲ੍ਹ ਕੇ ਲੜ ਨੂੰ ਅੰਗੂਠੇ ਦੀ ਮਦਦ ਨਾਲ ਨੱਕ ਦੀ ਸੇਧ ਦੇ ਵਿੱਚ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਇੱਕ ਥਾਂ ਤੋਂ ਜਿਹੜਾ ਫੋਲਡ ਕਰਕੇ ਉਸ ਲੜ 'ਤੇ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਉਸਨੇ ਕੱਢ ਲੈਣੇ ਹਨ। ਸਾਰੇ ਜਿਹੜੇ ਤੁਸੀਂ ਵਾਲ ਨੇ ਤੁਸੀਂ ਚੰਗੀ ਤਰ੍ਹਾਂ ਜਿਹੜੇ ਕੱਢ ਲੈਣੇ ਹਨ। ਇੱਕ ਵਾਰ ਇਸ ਲੜ ਨੂੰ ਫਿਰ ਤੋਂ ਜਿਹੜਾ ਡਬਲ ਫੋਲਡ ਕਰ ਲੈਣਾ ਹੈ। ਜੇਕਰ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਤੇ ਸਹੀ ਆ ਜਾਂਦਾ ਹੈ, ਤੁਸੀਂ ਉਸ ਲੜ ਨੂੰ ਡਬਲ ਫੋਲਡ ਨਾ ਕਰਿਆ ਕਰੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਜਿਹੜਾ ਖਰਾਬ ਹੋ ਜਾਂਦਾ ਹੈ। ਇਸ ਲੜ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਹਲਕਾ ਇਸ ਲੜ ਦੇ ਉੱਤੇ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਜਿਹੜਾ ਪੰਜਵਾਂ ਲੜ ਲਗਾਇਆ ਸੀ ਉਸ ਦੇ ਉੱਤੇ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਬਾਜਾ ਜਿਹੜਾ ਫੇਰ ਲੈਣਾ ਹੈ। ਬੈਕ ਤੱਕ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਬੈਕ ਤੱਕ ਜਿਹੜੀ ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਫੇਰ ਦੇਣਾ ਹੈ। ਉਤਲੇ ਪੇਚਾਂ ਦਾ ਵੀ ਜਿਹੜਾ ਇਹਦੇ ਵਿੱਚ ਤੁਸੀਂ ਨੇ ਬਾਜ ਫੇਰ ਕੇ ਉਹਨਾਂ ਦੀ ਜਿਹੜੀ ਸਫਾਈ ਉਹ ਕਰ ਲੈਣੀ ਹੈ। ਉਤਲੇ ਪੇਚ ਦਾ ਵੀ ਜਿਹੜਾ ਤੁਸੀਂ ਫਾਸਲਾ ਸੇਮ ਰੱਖਣਾ ਹੈ।
ਤੇ ਜਿਹੜੀ ਸ਼ੇਪ ਹੈ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜੇਕਰ ਤੁਹਾਨੂੰ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਨੂੰ ਜਿਹੜਾ ਉਤਲਾ ਪੇਜ ਹੈ ਉਸ ਲੜ ਦਾ ਜਿਹੜਾ ਬਣਾ ਲੈਣਾ ਹੈ। ਉਤਲਾ ਪੇਜ ਬਣਾਉਣ ਤੋਂ ਬਾਅਦ ਉਸਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਉੱਤਲੇ ਪੇਜ ਨੇ ਜਿਹੜੇ ਤੁਸੀਂ ਉਹ ਵੀ ਜਿਹੜੇ ਸੈੱਟ ਕਰ ਲੈਣੇ ਹਨ ਤੇ ਜਿਹੜੀ ਸ਼ੇਪ ਹੈ ਤੁਹਾਡੀ ਉਹ ਵੀ ਜਿਹੜੀ ਤੁਸੀਂ ਚੰਗੀ ਤਰ੍ਹਾਂ ਜਿਹੜੀ ਤੁਸੀਂ ਸੈੱਟ ਕਰ ਲੈਣੀ ਹੈ। ਤੁਸੀਂ ਜਿਹੜਾ ਛੇਵਾਂ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਤਾਹਾਂ ਚੱਕ ਲੈਣਾ ਹੈ। ਉਹਦਾ ਜਿਹੜਾ ਅੰਦਰਲਾ ਪੱਲਾ ਉਸਨੂੰ ਤੁਸੀਂ ਇਕੱਠਾ ਦੋਨਾਂ ਪੱਲਿਆਂ ਨੂੰ ਇਕੱਠੇ ਕਰਕੇ ਤੇ ਅੰਦਰਲੇ ਪੱਲੇ ਨੂੰ ਹਲਕਾ ਜਿਹੜਾ ਤਾਹਾਂ ਫੋਲਡ ਕਰਨਾ ਹੈ। ਜਿੱਥੇ ਤੁਹਾਡਾ ਡੁੰਗ ਪੈਂਦਾ ਹੋਊਗਾ, ਤੁਸੀਂ ਉੱਥੋਂ ਜਿਹੜਾ ਤੁਸੀਂ ਲੜ ਜਿਹੜਾ ਉੱਥੇ ਜਿਹੜਾ ਤੁਸੀਂ ਕਵਰ ਕਰ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡਾ ਡੂੰਘਾ ਨਿਕਲ ਜਾਵੇਗਾ। ਚੰਗੀ ਤਰ੍ਹਾਂ ਤੁਸੀਂ ਨੇ ਜਿਹੜਾ ਛੇਵਾਂ ਲੜ ਉਸਨੂੰ ਜਿਹੜਾ ਸੈੱਟ ਕਰਕੇ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਉਸ ਲੜ ਦੇ ਉੱਤੇ ਇੱਕ ਵਾਰ ਬਾਜ ਫੇਰ ਕੇ ਜਿਹੜਾ ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਬੈਕ ਤੱਕ ਜਿਹੜੇ ਵਾਲ ਹੋਣਗੇ ਉਹ ਤੁਸੀਂ ਨੇ ਕੱਢ ਲੈਣੇ ਹਨ। ਇੱਕ ਵਾਰ ਤੁਸੀਂ ਉਸ ਲੜ ਨੂੰ ਫੋਲਡ ਕਰਨ ਤੋਂ ਬਾਅਦ ਤੁਸੀਂ ਇਸ ਲੜ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਹਲਕਾ ਜਿਹੜਾ ਤਾਹਾਂ ਤੋਂ ਉਸ ਲੜ ਨੂੰ ਜਿਹੜਾ ਫੋਲਡ ਕਰਕੇ ਉਸ ਲੜ ਨੂੰ ਵੀ ਜਿਹੜਾ ਤੁਸੀਂ ਹਲਕਾ ਜਿਹੜਾ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਸਾਫ਼ ਉਹ ਤੁਸੀਂ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਤੁਸੀਂ ਪ੍ਰੋਪਰ ਜਿਹੜਾ ਤੁਸੀਂ ਸਾਫ਼ ਕਰਕੇ ਜਿਹੜਾ ਤੁਸੀਂ ਲਗਾ ਦੇਣਾ ਹੈ। ਜਿਹੜਾ ਤੁਹਾਡਾ ਪੰਜਵਾਂ ਲੜ ਸੀ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜਾ ਫੇਰ ਦੇਣਾ ਹੈ। ਛੇਵੇਂ ਲੜ ਨੂੰ ਵੀ ਜਿਹੜਾ ਹਲਕਾ ਤੁਸੀਂ ਬਾਜ ਦੀ ਮਦਦ ਨਾਲ ਜਿਹੜਾ ਦੱਬ ਲੈਣਾ ਹੈ। ਛੇਵੇਂ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਕਰ ਲੈਣੀ ਹੈ। ਇਸ ਲੜ ਦਾ ਵੀ ਜਿਹੜਾ ਤੁਸੀਂ ਫਾਸਲਾ ਉਹ ਤੁਸੀਂ ਜਿਹੜਾ ਸੇਮ ਰੱਖਣਾ ਹੈ ਤੇ ਇਸ ਲੜ ਦੀ ਮੋਟਾਈ ਜਿਹੜੀ ਤੁਸੀਂ ਉਹ ਵੀ ਜਿਹੜੀ ਸੇਮ ਰੱਖਣੀ ਹੈ। ਜਿਹੜਾ ਤੁਹਾਡਾ ਸਾਈਡ 'ਤੇ ਇੱਕ ਪੇਜ ਬਣਿਆ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਚੰਗੀ ਤਰ੍ਹਾਂ ਉਸ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਕਰ ਲੈਣੀ ਹੈ।
ਚੰਗੀ ਤਰ੍ਹਾਂ ਹੁਣ ਤੁਸੀਂ ਜਿਹੜਾ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਫੇਰ ਲੈਣਾ ਹੈ। ਉਤਲੇ ਵਿੱਚ ਨੂੰ ਵੀ ਤੁਸੀਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਸੈੱਟ ਕਰ ਲੈਣਾ ਹੈ। ਤੁਸੀਂ ਹੁਣ ਸਾਰੀ ਪੱਗ ਜਿਹੜੀ ਚੰਗੀ ਤਰ੍ਹਾਂ ਜਿਹੜੀ ਸੈਟਿੰਗ ਉਹ ਕਰ ਲੈਣੀ ਹੈ। ਛੇਵੇਂ ਲੜ ਦਾ ਜਿਹੜਾ ਤੁਸੀਂ ਫਾਸਲਾ ਸੈੱਟ ਕਰਕੇ ਉਸ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਬੈਕ ਤੱਕ ਜਿਹੜੀ ਕਰ ਲੈਣੀ ਹੈ। ਪੰਜਵੇਂ ਲੜ ਦੇ ਵਿੱਚ ਜਿਹੜਾ ਤੁਸੀਂ ਫਾਸਲਾ ਜਿਹੜਾ ਤੁਸੀਂ ਸੈੱਟ ਕਰ ਲੈਣਾ ਹੈ ਬਾਅਦ ਦੀ ਮਦਦ ਨਾਲ। ਪੱਗ ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਲਗਾ ਕੇ ਤੁਸੀਂ ਨੇ ਜਿਹੜਾ ਕਲਗੀ ਲੜ ਲਗਾਉਣਾ ਹੈ। ਕਲਗੀ ਲੜ ਦੀ ਪੂਣੀ ਖੋਲ੍ਹ ਕੇ ਉਤਲਾ ਪੱਲੇ ਨੂੰ ਹਲਕਾ ਜਿਹਾ ਥੱਲੇ ਨੂੰ ਫੋਲਡ ਕਰਕੇ ਥੱਲੜੇ ਪੱਲੇ ਨੂੰ ਉੱਤੇ ਨੂੰ ਚੰਗੀ ਤਰ੍ਹਾਂ ਜਿਹੜਾ ਫੋਲਡ ਕਰ ਲੈਣਾ ਹੈ। ਉੱਤੇ ਨੂੰ ਫੋਲਡ ਕਰਨ ਤੋਂ ਬਾਅਦ ਤੁਸੀਂ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਉਹਦਾ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਤੁਸੀਂ ਕੱਢ ਦੇਣੇ ਹਨ। ਉਸ ਲੜ ਨੂੰ ਹਲਕਾ ਜਿਹੜਾ ਤਾਹਾਂ ਚੱਕ ਲੈਣਾ ਹੈ, ਉਹਦੇ ਕਰਕੇ ਜਿਹੜਾ ਤੁਹਾਡੇ ਵਾਲ ਨੇ ਚੰਗੀ ਤਰ੍ਹਾਂ ਨਿਕਲ ਜਾਣਗੇ। ਚੱਕਣ ਤੋਂ ਬਾਅਦ ਗਰਦਨ ਨੂੰ ਹੱਥ ਉਹਦੇ ਉੱਤੇ ਹੱਥ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜਾ ਹੱਥ ਫੇਰ ਦੇਣਾ ਹੈ, ਉਹਦੇ ਕਰਕੇ ਜਿਹੜੀ ਪੂਰੀ ਚੰਗੀ ਤਰ੍ਹਾਂ ਤੁਹਾਡਾ ਲੜਾ ਸਾਫ਼ ਹੋ ਜਾਵੇਗਾ। ਤੇ ਕਲਗੀ ਲੜ ਨੂੰ ਪੱਗ ਪੈਨ ਦੇ ਤੁਸੀਂ ਥੱਲੇ 'ਚ ਲਿਆ ਕੇ ਉਸਨੂੰ ਜਿਹੜਾ ਤੁਸੀਂ ਹਲਕਾ ਸੱਜੇ ਪਾਸੇ ਵੱਲ ਨੂੰ ਚੰਗੀ ਤਰ੍ਹਾਂ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾਉਣ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਤੁਸੀਂ ਜਿਹੜਾ ਚੰਗੀ ਤਰ੍ਹਾਂ ਉੱਥੇ ਦੱਬ ਦੇਣਾ ਹੈ ਸ਼ੇਪ ਦੇ ਕੋਲ। ਜੇਕਰ ਤੁਹਾਡਾ ਲੜ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਜਿਹੜੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਹੈਗਾ ਉਹ ਢਿੱਲਾ ਨਹੀਂ ਹੋਵੇਗਾ। ਜਿਹਨੇ ਪੰਜ ਛੇਵੇਂ ਲੜ ਦੇ ਵਿੱਚ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ ਚੰਗੀ ਤਰ੍ਹਾਂ, ਉਸਦੇ ਵਿੱਚ ਜਿਹੜੇ ਸਾਈਡ 'ਤੇ ਵਾਲ ਹੋਣਗੇ ਉਹ ਤੁਸੀਂ ਨੇ ਜਿਹੜੇ ਪ੍ਰੋਪਰ ਜਿਹੜੇ ਕੱਢ ਲੈਣੇ ਹਨ। ਸਾਰੇ ਲੜਾਂ ਦੇ ਵਿੱਚ ਜਿਹੜਾ ਤੁਸੀਂ ਬਾਜਾ ਹੁਣ ਤੁਸੀਂ ਚੰਗੀ ਤਰ੍ਹਾਂ ਜਿਹੜਾ ਫੇਰ ਦੇਣਾ ਹੈ। ਜਿਹੜਾ ਕਲਗੀ ਲੜਾ ਉਸਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜਾ ਤੁਸੀਂ ਸਾਫ਼ ਆ ਕਰ ਲੈਣਾ ਹੈ। ਚੰਗੀ ਤਰ੍ਹਾਂ ਤੁਸੀਂ ਜਿਹੜੀ ਸ਼ੇਪ ਆ ਜਿਹੜੀ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ।
ਤੇ ਸਾਰੀ ਜਿਹੜੀ ਪੱਗ ਦੀ ਸੈਟਿੰਗ ਹੈ ਜਿਹੜੀ ਤੁਸੀਂ ਕਰ ਲੈਣੀ ਹੈ ਹੁਣ। ਤੇ ਜਿਹੜਾ ਤੁਸੀਂ ਨੇ ਸਿਰ ਢਕਣਾ ਹੈ, ਜਿਹੜਾ ਤੁਸੀਂ ਨੇ ਸਿਰ ਦੇ ਸੈਂਟਰ 'ਚ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਕਵਰ ਕਰਕੇ ਤੁਸੀਂ ਨੇ ਮੂੰਹ ਵਾਲਾ ਲੜਾ ਖਿੱਚ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡਾ ਪੂਰਾ ਸਿਰ ਟਾਈਟ ਹੋ ਜਾਵੇਗਾ। ਜਿਹੜਾ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਲੜ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਦੱਬ ਦੇਣਾ ਹੈ। ਵੀਡੀਓ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।